ਤਲਵਾੜਾ ਰੋਡ ਰੌਲੀ ਅੱਡਾ ਤੇ ਅੱਜ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਮਿਲੀ ਜਾਣਕਾਰੀ ਮੁਤਾਬਕ ਹਾਦਸੇ ਵਿੱਚ ਕਾਰ ਅਤੇ ਮੋਟਰਸਾਈਕਲ ਦੀ ਟੱਕਰ ਹੋਈ। ਦੱਸਿਆ ਜਾ ਰਿਹਾ ਹੈ ਕਿ ਇਹ ਕਾਰ ਪੋਲ ਪਲਹਾੜ ਦੀ ਹੈ, ਜਦਕਿ ਮੋਟਰਸਾਈਕਲ ਤੇ ਤਿੰਨ ਸਵਾਰ ਸਨ, ਜੋ ਕਿ ਸ਼ਰਾਣੇ ਬਲ ਦੇ ਮੁੰਡੇ ਦੱਸੇ ਜਾ ਰਹੇ ਹਨ, ਜਿਨ੍ਹਾਂ ਵਿੱਚ ਇੱਕ ਮੁੰਡਾ ਸੀਰੀਅਸ ਹੈ। ਹਾਦਸੇ ਵਿੱਚ ਮੋਟਰਸਾਈਕਲ ਪੂਰੀ ਤਰ੍ਹਾਂ ਤਬਾਹ ਹੋ ਗਈ, ਜਦਕਿ ਕਾਰ ਦੇ ਅਗਲੇ ਹਿੱਸੇ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ। ਸਥਾਨਕ ਲੋਕਾਂ ਅਨੁਸਾਰ ਹਾਦਸੇ ਦਾ ਮੁੱਖ ਕਾਰਨ ਸੜਕ ਵਿਚਕਾਰ ਬਣਿਆ ਵੱਡਾ ਖੱਡਾ ਜਾਂ ਪੌਟ ਹੋਲ ਹੈ, ਜਿਸ ਵਿੱਚ ਪਾਣੀ ਭਰਿਆ ਹੋਇਆ ਸੀ। ਲੋਕਾਂ ਨੇ ਕਿਹਾ ਕਿ ਇਹ ਖੱਡੇ ਲੰਬੇ ਸਮੇਂ ਤੋਂ ਮੌਜੂਦ ਹਨ, ਪਰ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ। ਇਹੀ ਲਾਪਰਵਾਹੀ ਅਜਿਹੇ ਹਾਦਸਿਆਂ ਦੀ ਵੱਡੀ ਵਜ੍ਹਾ ਬਣ ਰਹੀ ਹੈ। ਕਾਰ ਦਾ ਨੰਬਰ ਹੈ H R ਦੋ ਛੇ C T ਅੱਠ ਪੰਜ ਸੱਤ ਤਿੰਨ। ਮੋਟਰਸਾਈਕਲ ਦਾ ਨੰਬਰ ਹੈ P B zero ਸੱਤ B D ਨੌਂ ਅੱਠ ਨੌਂ ਦੋ ਹੈ।
ਇਹ ਜਿਹੜੇ ਮੁੰਡੇ ਆ ਮੁਕੇਰੀਆਂ ਵਾਲੀ ਸਾਈਡ ਤੋਂ ਇੱਧਰ ਨੂੰ ਆ ਰਹੇ ਸੀ ਤੇ ਜਿਹੜੀ ਗੱਡੀ ਦੇ ਵਿੱਚ ਵੱਜੇ ਆ ਉਹ ਤਲਵਾੜੇ ਵਾਲੀ ਸਾਈਡ ਤੋਂ ਆ ਰਹੇ ਸੀ। ਮੇਨ ਜਿਹੜਾ ਇਹ ਐਕਸੀਡੈਂਟਾਂ ਦਾ ਕਾਰਨ ਇੱਥੇ ਬਣਦਾ ਰੌਲੀ ਮੋੜ ਤੇ, ਉਹ ਇਹ ਬਣਦਾ ਆ ਵੀ ਇਹ ਜਿਹੜਾ ਖੱਡਾ ਆ ਨਾ ਸੈਲਰ ਦੇ ਮੋਹਰੇ, ਇਹਨੂੰ ਕਈ ਵਾਰੀ ਪੂਰਿਆ ਤੇ ਇਹਦੀ ਕੋਈ ਵੀ ਸੁਣਵਾਈ ਨਹੀਂ ਹੋਈ, ਕਈ ਵਾਰੀ ਖਬਰਾਂ ਵੀ ਲੱਗੀਆਂ, ਪਰ ਇਹ ਮੇਨ ਕਾਰਨ ਅਹ, ਖੱਡਾ ਵਾ ਐਕਸੀਡੈਂਟ ਹੋਣ ਦਾ। ਔਰ ਮੁੰਡਿਆਂ ਦੀ, ਇੱਕ ਮੁੰਡੇ ਦੀ ਬੜੀ ਕੰਡੀਸ਼ਨ ਮਾੜੀ ਸੀਗੀ ਤੇ ਉਹਨੂੰ ਮੌਕੇ ਤੇ ਅਸੀਂ ਜਿਹੜਾ ਨਾ ਅਹ, ਕਿਸੇ ਗੱਡੀ 'ਚ ਪਾ ਕੇ ਉਹਨੂੰ ਹਸਪੀਟਲ ਪਹੁੰਚਾਇਆ, ਪਰ ਹੁਣ ਸਾਨੂੰ ਇਹ ਪਤਾ ਲੱਗਾ ਵੀ ਹੁਣ ਮੁੰਡੇ ਨੂੰ ਥੋੜਾ ਹੋਸ਼ ਆ ਗਈ ਆ, ਠੀਕ ਆ।
ਅੱਛਾ, ਐਂਬੂਲੈਂਸ ਫੋਨ ਕੀਤਾ, ਆ ਗਈ ਐਂਬੂਲੈਂਸ ਟਾਈਮ ਨਾਲ?
ਐਂਬੂਲੈਂਸ ਨੂੰ ਫੋਨ ਕਰਦੇ ਸੀਗੇ ਕਾਫੀ ਵਾਰੀ, ਮੈਂ ਵੀ ਟਰਾਈ ਕੀਤਾ, ਹੋਰ ਵੀ ਕਾਫੀ ਬੰਦੇ ਟਰਾਈ ਕਰਦੇ ਪਏ ਸੀ, ਲੇਕਿਨ ਐਂਬੂਲੈਂਸ ਵਾਲਿਆਂ ਦਾ ਨੰਬਰ ਨਹੀਂ ਸੀ ਲੱਗਦਾ। ਫਿਰ ਅਸੀਂ ਕਿਹਾ ਵੀ ਬੰਦੇ ਦੀ ਪਹਿਲੇ ਜਾਨ ਬਚਾਉਣੀ ਚਾਹੀਦੀ ਆ, ਐਂਬੂਲੈਂਸ ਆਉਂਦੀ ਜਾਂ ਨਹੀਂ। ਫਿਰ ਅਸੀਂ ਕੋਈ ਗੱਡੀ ਇੱਥੇ ਖੜੀ ਸੀਗੀ, ਉਹਦੇ ਮੌਕੇ ਦੇ ਵਿੱਚ ਉਹਦੇ ਮੁੰਡੇ ਨੂੰ ਭੇਜਿਆ, ਪਰ ਹੁਣ ਸਾਨੂੰ ਇਹ ਪਤਾ ਲੱਗਾ ਵੀ ਮੁੰਡੇ ਨੂੰ ਹੋਸ਼ ਆ ਗਈ ਆ।
ਬੰਦੇ ਪਤਾ ਲੱਗਾ ਕਿੰਨੇ ਜਣੇ ਸੀਗੇ ਮੁੰਡੇ?
ਮੁੰਡੇ ਮੋਟਰਸਾਈਕਲ ਤੇ ਤਿੰਨ ਜਣੇ ਸੀਗੇ, ਦੋ ਪਿੱਛੇ ਬੈਠੇ ਸੀ, ਇੱਕ ਚਲਾਉਂਦਾ ਸੀਗਾ, ਤੇ ਇਹ ਆ ਰਹੇ ਸੀ ਇਧਰੋਂ ਹਾਜੀਪੁਰ ਵਾਲੀ ਸਾਈਡ ਤੋਂ ਤੇ ਗੱਡੀ ਤਲਵਾੜੇ ਵਾਲੀ ਸਾਈਡ ਤੋਂ ਆ ਰਹੀ ਸੀ। ਮੇਨ ਅਸੀਂ ਬੇਨਤੀ ਇਹੀ ਕਰਦੇ ਹਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਜਿਹੜਾ ਹਾਜੀਪੁਰ ਤੋਂ ਲੈ ਕੇ ਤਲਵਾੜੇ ਤੱਕ ਰੋਡ ਦਾ ਇੰਨਾ ਬੁਰਾ ਹਾਲ ਆ ਵੀ ਲੋਕ ਰੋਜ਼ ਦੇ ਕੋ ਦੋ ਚਾਰ ਐਕਸੀਡੈਂਟ ਤਾਂ ਹੁੰਦੇ ਹੀ ਹੁੰਦੇ ਆ। ਸਾਡੀ ਸਰਕਾਰ ਅੱਗੇ ਬੇਨਤੀ ਆ, ਐਮਐਲਏ ਸਾਹਿਬ ਅੱਗੇ ਬੇਨਤੀ ਆ ਵੀ ਇਹ ਤਲਵਾੜੇ, ਹਾਜੀਪੁਰ ਤੋਂ ਲੈ ਕੇ ਤਲਵਾੜੇ ਤੱਕ ਰੋਡ ਜਿਹੜਾ ਜਲਦੀ ਤੋਂ ਜਲਦੀ ਇਹਨੂੰ ਬਣਾਇਆ ਜਾਵੇ, ਤਾਂ ਜੋ ਲੋਕਾਂ ਦੀ ਜਿਹੜੀ ਜਾਨ ਆ ਉਹ ਸੁਰੱਖਿਅਤ ਹੋ ਸਕੇ।